ਕਿ ਜਿਹੜਾ ਵੀ ਕੋਈ ਵਿਅਕਤੀ ਵੋਟਰ ਹੈਗਾ ਪੰਜਾਬ ਦਾ, ਉਹਨਾਂ ਵੋਟਰਾਂ ਨੂੰ ਅਵੇਅਰਨੈਸ ਡਰਾਈਵ ਜਿਹੜੀ ਆ ਉਹ ਵੀ ਇਲੈਕਸ਼ਨ ਕਮਿਸ਼ਨ ਚਲਾਵੇ ਕਿ ਪੰਜਾਬ ਦਾ ਹਰ ਇੱਕ ਵੋਟਰ ਜਿਹੜਾ ਉਹ ਆਪਦੇ ਰਾਈਟ ਜਾਣਦਾ ਹੋਵੇ, ਅਵੇਅਰ ਹੋਵੇ। ਸੋ ਉਹਦੇ ਲਈ ਅਸੀਂ ਸਪੈਸ਼ਲ ਡਰਾਈਵ ਚਲਾਉਣ ਦੀ ਵੀ ਬੇਨਤੀ ਕਰਕੇ ਆਏਂਗੇ। ਇਹ ਮੰਗਾਂ ਅਸੀਂ ਇਲੈਕਸ਼ਨ ਕਮਿਸ਼ਨ ਦੀ, ਮਾਨਯੋਗ ਸਾਡੇ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਕੇ ਆਏਂਗੇ ਕਿ ਤੁਰੰਤ ਤੁਰੰਤ ਜਿਹੜੇ ਅਜਿਹੇ ਜਿਹੇ ਇੱਕ ਦੁੱਕਾ ਕੇਸ ਸਾਹਮਣੇ ਆਏ ਨੇਗੇ, ਉਹਨਾਂ ਦੇ ਖਿਲਾਫ ਤੁਰੰਤ ਐਕਸ਼ਨ ਲਿਆ ਜਾਵੇ, ਤੁਰੰਤ ਜਿਹੜੀ ਇਨਵੈਸਟੀਗੇਸ਼ਨ ਕਰਵਾਈ ਜਾਵੇ ਔਰ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਢੁਕਵੀਂ ਕਾਰਵਾਈ ਕੀਤੀ ਜਾਵੇ, ਤਾਂ ਕਿ ਬੜੇ ਇੰਪੋਰਟੈਂਟ ਇਸ਼ੂ ਦੇ ਲੈ ਕੇ ਪੰਜਾਬ ਸਟੇਟ ਦੇ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਆਇਆਂਗੇ ਕਿ ਪੰਜਾਬ ਦੇ ਅੰਦਰ ਪੰਜਾਬ ਦੀਆਂ ਸਰਪੰਚਾਂ ਦੀਆਂ, ਪੰਜਾਬ ਦੀਆਂ ਪੰਚਾਂ ਦੀਆਂ, ਯਾਨੀ ਕਿ ਡੈਮੋਕ੍ਰੇਸੀ ਦੇ, ਲੋਕਤੰਤਰ ਦੇ ਸਭ ਤੋਂ ਛੋਟੇ ਅੰਗ ਦੀਆਂ ਇਲੈਕਸ਼ਨ ਜਿਹੜੀ ਆ ਉਹ ਪੰਜਾਬ 'ਚ ਕਰਾਈਆਂ ਜਾ ਰਹੀਆਂ ਨੇਗੀਆਂ। ਹਰੇਕ 5 ਸਾਲਾਂ ਬਾਅਦ ਪ੍ਰੋਸੈਸ ਆ ਕਿ ਪੰਚ ਚੁਣਿਆ ਜਾਂਦਾ ਹੈਗਾ, ਸਰਪੰਚ ਚੁਣਿਆ ਜਾਂਦਾ ਹੈਗਾ, ਕਿਉਂਕਿ ਇਸ ਵਾਰ ਇਲੈਕਸ਼ਨ ਜਿਹੜੀ ਆ ਉਹ 15 ਅਕਤੂਬਰ ਨੂੰ ਹੋਣ ਜਾ ਰਹੀ ਹੈਗੀ। ਸੋ ਉਹਦੇ ਸਬੰਧ ਦੇ ਵਿੱਚ ਅਸੀਂ ਵਫਦ ਜਿਹੜਾ ਸਾਡਾ ਆਮ ਆਦਮੀ ਪਾਰਟੀ ਦਾ, ਉਹ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਆਏਂਗੇ। ਬੜਾ ਸਪਸ਼ਟ ਆ ਕਿ ਡੈਮੋਕ੍ਰੇਸੀ ਦੇ ਅੰਦਰ, ਲੋਕਤੰਤਰ ਦੇ ਅੰਦਰ ਸਭ ਤੋਂ ਛੋਟੀ ਇਕਾਈ ਜਿਹੜੀ ਆ ਉਹ ਪੰਚ ਨੂੰ ਮੰਨਿਆ ਗਿਆ, ਉਸ ਤੋਂ ਬਾਅਦ ਸਰਪੰਚ ਨੂੰ ਮੰਨਿਆ ਗਿਆ। ਔਰ ਪੰਜਾਬ ਦੇ ਅੰਦਰ ਥੋੜ੍ਹੇ ਦਿਨ ਪਹਿਲਾਂ ਜਦੋਂ ਇਲੈਕਸ਼ਨ ਕਮਿਸ਼ਨ ਵੱਲੋਂ ਇਲੈਕਸ਼ਨ ਡਿਕਲੇਅਰ ਹੋਈ ਤਾਂ ਉਸ ਸਮੇਂ Model Code of Conduct ਜਿਹੜਾ ਉਹ ਲੱਗਿਆ, ਪਰ ਲੇਕਿਨ ਪਿੱਛੇ ਜਿਹੇ ਕੁਝ ਘਟਨਾਵਾਂ ਵਾਪਰੀਆਂ, ਕੁਝ ਜਿਹੜੀਆਂ ਮੀਡੀਆ ਰਿਪੋਰਟਸ ਸਾਹਮਣੇ ਆਈਆਂ ਕਿ ਪੰਜਾਬ ਦੇ ਅੰਦਰ ਕੁਝ ਪਿੰਡਾਂ 'ਚ, ਹਾਲਾਂਕਿ ਉਹ ਛਿੱਟ-ਪੁੱਟ ਘਟਨਾਵਾਂ ਰਹਿ ਗਈਆਂ, ਇੱਕਾ ਦੁੱਕਾ ਘਟਨਾਵਾਂ ਸਾਹਮਣੇ ਆਈਆਂ ਕਿ ਉੱਥੇ ਪਿੰਡਾਂ ਦੇ ਸਰਪੰਚ ਜਾਂ ਪੰਚ ਜਿਹੜੇ ਨੇਗੇ ਉਹ ਬੋਲੀ ਲਾ ਕੇ ਚੁਣੇ ਜਾਂਦੇ ਨੇਗੇ। ਉਹ ਜਿਹੜਾ ਬੰਦਾ ਹਾਇਰ ਪ੍ਰਾਈਸ ਜਿਹੜੀ ਆ, ਜ਼ਿਆਦਾ ਪੈਸੇ ਪਿੰਡ ਨੂੰ ਦੇਊਗਾ ਜਾਂ ਪਿੰਡ ਦੇ ਕਿਸੇ ਕੰਮ ਲਈ ਲਾਊਗਾ, ਉਹਨੂੰ ਦੇਣ ਦੇ ਲਈ ਮੈਂ ਸਮਝਦਾ ਉਹ ਰਿਪੋਰਟਾਂ ਸਾਡੇ ਸਾਹਮਣੇ ਆਈਆਂ ਨੇਗੀਆਂ। ਅੱਜ ਅਸੀਂ ਮਾਨਯੋਗ ਸਾਡੇ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਕੇ ਆਏਂਗੇ ਕਿ ਤੁਰੰਤ ਤੁਰੰਤ ਜਿਹੜੇ ਅਜਿਹੇ ਜਿਹੇ ਇੱਕ ਦੁੱਕਾ ਕੇਸ ਸਾਹਮਣੇ ਆਏ ਨੇਗੇ, ਉਹਨਾਂ ਦੇ ਖਿਲਾਫ ਤੁਰੰਤ ਐਕਸ਼ਨ ਲਿਆ ਜਾਵੇ, ਤੁਰੰਤ ਜਿਹੜੀ ਇਨਵੈਸਟੀਗੇਸ਼ਨ ਕਰਵਾਈ ਜਾਵੇ ਔਰ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਢੁਕਵੀਂ ਕਾਰਵਾਈ ਕੀਤੀ ਜਾਵੇ, ਤਾਂ ਕਿ ਡੈਮੋਕ੍ਰੇਸੀ ਦੇ ਅੰਦਰ, ਲੋਕਤੰਤਰ ਦੇ ਅੰਦਰ ਐਸੀ ਕੋਈ ਥਾਂ ਨਹੀਂ, ਨਾ ਹੀ ਮਾਡਲ ਕੋਡ ਆਫ ਕੰਡਕਟ ਜਿਹੜਾ ਉਹ ਇਸ ਤਰ੍ਹਾਂ ਦੇ ਕੰਮਾਂ ਦੀ ਇਜਾਜ਼ਤ ਦਿੰਦਾਗਾ। ਸੋ ਇਹਦੇ ਖਿਲਾਫ ਅਸੀਂ ਮਿਲ ਕੇ ਆਏਂਗੇ। ਆਮ ਆਦਮੀ ਪਾਰਟੀ ਇਸ ਦੇ ਬਿਲਕੁਲ ਖਿਲਾਫ ਆ, ਕਿਉਂਕਿ ਆਮ ਆਦਮੀ ਪਾਰਟੀ ਪੰਜਾਬ ਇਕਾਈ ਇਹ ਚਾਹੁੰਦੀ ਹੈ ਬਿਲਕੁਲ ਫੇਅਰ ਇਲੈਕਸ਼ਨ, ਬਿਲਕੁਲ ਸਾਫ਼ ਸੁਥਰੀ ਇਲੈਕਸ਼ਨ, ਬਿਲਕੁਲ ਪਾਰਦਰਸ਼ਤਾ ਢੰਗ ਦੇ ਨਾਲ ਇਲੈਕਸ਼ਨ ਹੋਵੇ। ਸੋ ਉਹਦੇ ਸਬੰਧ ਦੇ ਵਿੱਚ ਅਸੀਂ ਇਹ ਵੀ ਬੇਨਤੀ ਕਰਕੇ ਆਏਂਗੇ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਕਿ ਮਾਡਲ ਕੋਡ ਆਫ ਕੰਡਕਟ ਜਿਹੜਾ ਲਾਗੂ ਹੋਇਆਗਾ, ਉਹਨੂੰ ਉਹਦੀ ਸਟ੍ਰਿਕਟਲੀ ਕੰਪਲਾਈਂਸ ਹੋਵੇ।
ਉਹਦੀ 100% ਜਿਹੜੀ ਆ ਉਹ ਲਾਗੂ ਹੋਣਾ ਚਾਹੀਦਾ। ਕਿਤੇ ਵੀ ਕਿਸੇ ਵੀ ਵਿਅਕਤੀ ਨੂੰ ਹਾਈਜੈਕ ਨਹੀਂ ਕਰਨ ਦੀ ਆਗਿਆ ਹੋਣੀ ਚਾਹੀਦੀ, ਬਲਕਿ ਸੰਬੰਧਿਤ ਐਸਐਸਪੀ ਸਾਹਿਬਾਨ, ਡਿਪਟੀ ਕਮਿਸ਼ਨਰ ਸਾਹਿਬਾਨ, ਐਸਡੀਐਮ ਸਾਹਿਬਾਨ, ਬੀਡੀਓ, ਬੀਡੀਪੀਓ, ਡੀਡੀਪੀਓ, ਜਿੰਨੇ ਵੀ ਅਫਸਰ ਸਾਹਿਬਾਨ ਨੇ, ਉਹ ਇਸ ਗੱਲ ਨੂੰ ਇਨਸ਼ੋਰ ਕਰਨ ਕਿ ਪੰਜਾਬ ਦੇ ਅੰਦਰ ਸਾਰੇ ਵਿਅਕਤੀ ਜਿਹੜੇ ਯੋਗ ਨੇਗੇ, ਜਿਹੜੇ ਯੋਗ ਵਿਅਕਤੀ ਨੇ, ਜਿਹੜੇ ਇਲੈਕਸ਼ਨ ਲੜਨ ਦੇ ਯੋਗ ਨੇ, ਉਹਨਾਂ ਨੂੰ ਤੁਰੰਤ ਸਮੇਂ ਦੇ ਅਨੁਸਾਰ ਐਨਓਸੀ ਜਾਰੀ ਹੋਣੀਆਂ ਚਾਹੀਦੀਆਂ ਨੇ, ਉਹਨਾਂ ਦੇ ਜਿਹੜੇ ਫਾਰਮ ਨੇਗੇ ਉਹ ਲੈਣੇ ਚਾਹੀਦੇ ਨੇ। ਸਾਰੀ ਗੱਲ ਜਿਹੜੀ ਆ ਅਸੀਂ ਇਲੈਕਸ਼ਨ ਕਮਿਸ਼ਨ ਦੇ ਸਾਹਮਣੇ ਰੱਖ ਕੇ ਆਵਾਂਗੇ। ਔਰ ਇਹਦੇ ਨਾਲ ਹੀ ਕੁਝ ਗੱਲਾਂ ਸਾਹਮਣੇ ਆਈਆਂ ਸੀਗੀਆਂ ਕਿ ਜਦੋਂ ਕਾਊਂਟਿੰਗ ਹੁੰਦੀ ਹੈ ਸ਼ਾਮ ਨੂੰ, ਜਦੋਂ ਸ਼ਾਮ ਨੂੰ ਕਾਊਂਟਿੰਗ ਹੁੰਦੀ ਹੈ, 4 ਵਜੇ ਤੋਂ ਬਾਅਦ ਦਾ ਸਮਾਂ ਗਾ, ਕਿਉਂਕਿ 4 ਵਜੇ ਤੱਕ VOTING ਹੋਣੀ ਆ, 4:30 ਜਾਂ 5 ਵਜੇ ਕਾਊਂਟਿੰਗ ਸਟਾਰਟ ਹੋਣੀ ਆ। ਕਈ ਪਿੰਡ ਵੱਡੇ ਨੇਗੇ, ਕਈ ਪਿੰਡ ਵੱਡੇ ਨੇ ਜਿਨ੍ਹਾਂ ਦੀ ਵੋਟਰ ਲਿਸਟ ਜਿਹੜੀ ਆ ਉਹ ਲਗਭਗ 10,000 ਤੱਕ ਹੋ ਜਾਂਦੀ ਆ, 9, 10, 11, 12 ਹਜ਼ਾਰ ਤੱਕ ਹੋ ਜਾਂਦੀ ਆ। ਸੋ ਉੱਥੇ ਵੋਟਾਂ ਦੀ ਗਿਣਤੀ ਕਰਦਿਆਂ ਰਾਤ ਨੂੰ ਹਨੇਰਾ ਪੈ ਜਾਂਦਾ ਗਾ। ਸੋ ਉੱਥੇ ਕੋਈ ਗਲਤ ਅਨਸਰ ਮਿਸਯੂਜ਼ ਨਾ ਕਰ ਜੇ। ਸੋ ਉੱਥੇ ਅਸੀਂ ਐਡੀਕੁਏਟ ਸਿਕਿਉਰਿਟੀ ਜਿਹੜੀ ਆ, ਸਿਕਿਉਰਿਟੀ ਹੋਰ ਵਧਾਉਣ ਦੀ ਗੱਲ ਕਰਕੇ ਆਏਂਗੇ ਕਿ ਉੱਥੇ ਸਿਕਿਉਰਿਟੀ ਵਧਾਈ ਜਾਵੇ ਔਰ ਸੈਂਸਿਟਿਵ ਜਿਹੜੇ ਬੂਥ ਨੇ ਜਾਂ ਹਾਈਪਰ ਸੈਂਸਿਟਿਵ ਜਿਹੜੇ ਬੂਥ ਨੇਗੇ, ਉਹਨਾਂ ਨੂੰ ਮੋਨੀਟਰਿੰਗ ਕਰਨ ਦੇ ਲਈ ਸਿਕਿਉਰਿਟੀ ਦੀ ਜਿਹੜੀ ਆ ਹੋਰ ਵਧਾਈ ਜਾਵੇ। ਸੋ ਇਹ ਅਸੀਂ ਔਰ ਇਸ ਦੇ ਨਾਲ ਹੀ ਇੱਕ ਵੱਡਾ ਹੋਰ ਅਸੀਂ ਬੇਨਤੀ ਕਰਕੇ ਆਵਾਂਗੇ ਕਿ ਪੰਜਾਬ ਦੇ, ਵੈਸੇ ਤਾਂ ਪੰਜਾਬ ਦਾ ਵੋਟਰ ਜਿਹੜਾ ਉਹ ਬਹੁਤ ਅਵੇਅਰ ਹੈਗਾ ਕਿ ਪੰਜਾਬ ਦੇ ਅੰਦਰ ਹਮੇਸ਼ਾ ਹੀ ਸਾਫ਼ ਸੁਥਰੀਆਂ ਇਲੈਕਸ਼ਨਾਂ ਜਦੋਂ ਪਾਰਲੀਮੈਂਟ ਦੀ ਹੁੰਦੀ ਆ ਜਾਂ ਅਸੈਂਬਲੀ ਦੀ ਹੁੰਦੀ ਆ, ਪਰ ਲੇਕਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਅਨਸਰ ਵੋਟਰ ਨੂੰ ਲੁਭਾਉਣ ਦੇ ਲਈ, ਲਾਲਚ ਦੇਣ ਲਈ ਕੁਛ ਨਾ ਕੁਛ ਪੈਦਾ ਕਰਨ ਦੀ ਕੋਸ਼ਿਸ਼ ਕਰਦਾਗਾ। ਸੋ ਉਹਦੇ ਖਿਲਾਫ ਵੀ ਅਸੀਂ ਲੈ ਕੇ ਆਵਾਂਗੇ ਕਿ ਆਮ ਆਦਮੀ ਪਾਰਟੀ ਬਿਲਕੁਲ ਫੇਅਰ ਇਲੈਕਸ਼ਨ ਚਾਹੁੰਦੀ ਹੈਗੀ ਕਿ ਜਿਹੜਾ ਵੀ ਕੋਈ ਵਿਅਕਤੀ ਵੋਟਰ ਹੈਗਾ ਪੰਜਾਬ ਦਾ, ਉਹਨਾਂ ਵੋਟਰਾਂ ਨੂੰ ਅਵੇਅਰਨੈਸ ਡਰਾਈਵ ਜਿਹੜੀ ਆ ਉਹ ਵੀ ਇਲੈਕਸ਼ਨ ਕਮਿਸ਼ਨ ਚਲਾਵੇ ਕਿ ਪੰਜਾਬ ਦਾ ਹਰ ਇੱਕ ਵੋਟਰ ਜਿਹੜਾ ਉਹ ਆਪਦੇ ਰਾਈਟ ਜਾਣਦਾ ਹੋਵੇ, ਅਵੇਅਰ ਹੋਵੇ। ਸੋ ਉਹਦੇ ਲਈ ਅਸੀਂ ਸਪੈਸ਼ਲ ਡਰਾਈਵ ਚਲਾਉਣ ਦੀ ਵੀ ਬੇਨਤੀ ਕਰਕੇ ਆਵਾਂਗੇ। ਇਹ ਮੰਗਾਂ ਅਸੀਂ ਇਲੈਕਸ਼ਨ ਕਮਿਸ਼ਨ ਸਾਹਿਬ ਦੇ ਸਾਹਮਣੇ ਸਾਡੇ ਵਫਦ ਨੇ ਰੱਖੀਆਂ ਨੇਗੀਆਂ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਸਾਨੂੰ ਭਰੋਸਾ ਦਿਵਾਇਆ ਗਾ ਕਿ ਤੁਰੰਤ ਉਹਨਾਂ ਨੇ ਮੀਟਿੰਗ ਬੁਲਾਈ ਹੈ ਕਿ ਮੈਂ ਡੀਜੀਪੀ ਸਾਹਿਬ ਨੂੰ ਦਾ ਮੀਟਿੰਗ ਬੁਲਾ ਕੇ ਐਡੀਕੁਏਟ ਸਿਕਿਉਰਿਟੀ ਜਿਹੜੀ ਆ, ਸਿਕਿਉਰਿਟੀ ਦਾ ਪ੍ਰਬੰਧ ਕਰਾਂਗੇ ਔਰ ਇਸ ਤਰ੍ਹਾਂ ਦੀ ਜਿਹੜੀਆਂ ਪਹਿਲਾਂ ਇੱਕ ਦੋ ਘਟਨਾਵਾਂ ਸਾਹਮਣੇ ਆਈਆਂ ਨੇਗੀਆਂ, ਉਹਨਾਂ ਦੇ ਖਿਲਾਫ ਉਹਨਾਂ ਨੇ ਸਖਤ ਐਕਸ਼ਨ ਲੈਣ ਲਈ ਸਾਡੇ ਸਾਹਮਣੇ ਆਪਣੀ ਵਚਨਬੱਧਤਾ ਦਿਖਾਈ ਹੈਗੀ, ਦੁਹਰਾਈ ਹੈਗੀ। ਸੋ ਮੈਂ ਸਮਝਦਾ ਅੱਜ ਆਮ ਆਦਮੀ ਪਾਰਟੀ ਕਿਉਂਕਿ ਚਾਹੁੰਦੀ ਹੈਗੀ ਕਿ ਪੰਜਾਬ ਦੇ ਅੰਦਰ ਇਲੈਕਸ਼ਨ ਜਿਹੜੀ ਆ ਉਹ ਸਾਫ਼ ਸੁਥਰੀ ਪਾਰਦਰਸ਼ਤਾ ਢੰਗ ਦੇ ਨਾਲ ਹੋਵੇ, ਇਸ ਗੱਲ ਨੂੰ ਲੈ ਕੇ ਅਸੀਂ ਅੱਜ ਆਪਦਾ ਮੈਮੋਰੰਡਮ ਜਿਹੜਾ ਉਹ ਸਬਮਿਟ ਕਰਕੇ ਆਏ।
हिंदी में ब्रीफ कर दें कि जो ऑक्शन।